ਅਪਾਰ ਕਿਰਪਾ ਹੈ ਧੰਨ ਧੰਨ ਬਾਬਾ ਜਾਨਕੀ ਦਾਸ ਜੀ ਦੀ, ਜੋ ਕਿ ਆਪਾਂ ਵੇਖ ਰਹੇ ਅੱਜ ਸੰਗਤ ਵੀ ਵੱਡੀ ਗਿਣਤੀ ਦੇ ਵਿੱਚ ਬਾਬਾ ਜਾਨਕੀ ਦਾਸ ਜੀ ਦੇ ਸਥਾਨ ਦੇ ਉੱਤੇ ਸਜਦੇ ਕਰ ਰਹੀ ਹੈ। ਉਹਨਾਂ ਦਾ ਅਸੀਂ ਸਵਾਗਤ ਕਰਦੇ ਹਾਂ। ਵਿਸ਼ੇਸ਼ ਤੌਰ ਤੇ ਅੱਜ ਦੇ ਦੰਗਲ ਦੀਆਂ ਯਾਦਾਂ ਜਿਹੜੀਆਂ ਕੈਮਰੇ ਦੀ ਅੱਖ ਦੇ ਵਿੱਚ ਕੈਦ ਕੀਤੀਆਂ ਜਾ ਰਹੀਆਂ ਨੇ। ਨਗਰ ਖੇੜੇ ਦੀ ਸੁੱਖ ਸ਼ਾਂਤੀ ਦੇ ਲਈ, ਗਊਮਾਲ ਦੀ ਸੁੱਖ ਸ਼ਾਂਤੀ ਦੇ ਲਈ, ਸਮੁੱਚੇ ਨਗਰ ਦੀ ਜਿਹੜੀ ਸੁੱਖ ਸ਼ਾਂਤੀ ਦੇ ਲਈ ਜਿਹੜਾ ਇਹ ਦੰਗਲ ਜਿਹੜਾ ਕਰਵਾਇਆ ਜਾਂਦਾ ਹੈ। ਖੇੜੇ ਪਹਿਲੀਆਂ ਤੋਂ ਲੰਮੇ ਸਮੇਂ ਦੀ ਗੱਲ ਤੁਰਦੀ ਹੈ। ਮੈਨੂੰ ਲੱਗਦਾ ਵੀ ਦੋ ਦਹਾਕਿਆਂ ਤੋਂ ਵੱਧ ਜਿਹੜਾ ਐਨ ਕੇ ਦੇ ਤਿਆਰ ਕੀਤੇ ਗਏ ਆ। ਪਹਿਲਵਾਨ ਬਿਲਕੁਲ ਤਿਆਰ ਪਰ ਤਿਆਰ ਰਹਿਣਗੇ। ਉਧਰ ਦੁਨੀਆ ਦੇ ਰੁਸਤਮਾਂ ਦੇ ਵਿੱਚ ਕਿਆ ਬਾਤ ਹੈ, ਸ਼ਿਰਾ ਖੇਲੋ ਕਪਰੀਆ ਵਿਸ਼ਾਲ ਸੰਧੂ, ਉਹ ਮੁੰਡਾ ਬੱਲੇ ਬੱਲੇ ਕਰਵਾ ਗਿਆ। ਕਿਆ ਬਾਤ ਹੈ, ਵਿਸ਼ਾਲ ਸੈਲੂ ਕਹਿੰਦਾ ਵੀ ਸਾਡੀ ਜਿੰਮ ਦੇ ਵਿੱਚ ਹੀ ਜ਼ੋਰ ਮਾਰਦਾ ਹੈ। ਇਹਨੇ ਜ਼ੋਰ ਦੇ ਨਾਲ ਨਾਲ ਐਂ ਤਕਨੀਕ ਵੀ ਅਪਣਾਈ ਅਤੇ ਚਿੱਤ ਕਰ ਗਿਆ। ਲੈ ਵੀ ਨੋਨੂ ਚੰਡੀਗੜ੍ਹ ਤੇ ਅਲੀ ਮਾਮੂਪੁਰ, ਨੋਨੂ ਚੰਡੀਗੜ੍ਹ ਆ ਵੀ ਸ਼ਰਾ ਭੱਜ ਕੇ ਨਾਲ ਅਲੀ ਮਾਮੂਪੁਰ। ਦਰਸ਼ਕ ਵੀਰੋ, ਹੈਪੀ ਕੁਸ਼ਤੀ ਜਿੱਤ ਗਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂ, ਸਾਡੇ ਨਾਲ ਮੌਜੂਦ ਨੇ ਜੱਗੀ ਡੁਲਟ ਜੀ। ਵੀਰ ਜੀ, ਜੋ ਅੱਜ ਇਹ ਕੁਸ਼ਤੀ ਦੰਗਲ ਕਰਵਾਇਆ ਜਾ ਰਿਹਾ ਹੈ, ਕਿਹਨਾਂ ਦੀ ਯਾਦ 'ਚ ਕਰਵਾਇਆ ਜਾ ਰਿਹਾ ਹੈ?
ਇਹ ਧੰਨ ਧੰਨ ਬਾਬਾ ਜਾਨਕੀ ਦਾਸ ਜੀ ਅਤੇ ਮੇਰੇ ਫਾਦਰ ਸਾਹਿਬ ਸਰਦਾਰ ਅਮਰੀਕ ਸਿੰਘ ਡੁੱਲਤ, ਉਹਨਾਂ ਦੀ ਯਾਦ ਦੇ ਵਿੱਚ ਕੁਸ਼ਤੀ ਦੰਗਲ ਕਰਾਇਆ ਜਾ ਰਿਹਾ ਜੀ।
ਸੋ ਵੀਰ ਜੀ, ਕਿੱਥੋਂ ਕਿੱਥੋਂ ਟੀਮਾਂ ਆ- ਇਹ ਆਈਆਂ ਨੇ ਉਰੇ?
ਇਹ ਸਾਰੇ ਪਹਿਲਵਾਨ ਹਨਾ ਪੰਜਾਬ ਤੋਂ, ਹਰਿਆਣਾ ਤੋਂ, ਚੰਡੀਗੜ੍ਹ ਤੋਂ, ਜਿੰਨੇ ਵੀ ਆਪਣੇ ਏਰੀਏ ਦੇ ਨੇ, ਸਾਰੇ ਪਹਿਲਵਾਨ ਆ ਰਹੇ ਜੀ।
ਸੋ ਜੋ ਝੰਡੀ ਦੀ ਕੁਸ਼ਤੀ ਉਹ ਕਿੰਨੀ ਤੋਂ ਕਿੰਨੇ ਤੱਕ ਰੱਖੀ ਗਈ ਹੈ?
ਵੱਡੀ ਝੰਡੀ ਜੀ ਇੱਕ ਲੱਖ ਰੁਪਏ ਦੀ ਹੈ ਤੇ ਦੂਜੀ ਵੀ ਝੰਡੀ ਵੀ ਲੱਖ ਰੁਪਏ ਦੀ ਹੈ ਜੀ।
ਸੋ ਜੋ ਦਰਸ਼ਕ, ਜੋ ਸਰੋਤੇ ਆਏ ਹੋਏ ਆ, ਉਹਨਾਂ ਨੂੰ ਕੀ ਕਹਿਣਾ ਚਾਹੋ?
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਹਨਾ ਕੁਸ਼ਤੀ ਦੰਗਲ ਤੇ ਆਏ ਜੀ। ਸਾਡੇ ਵੱਲੋਂ ਜੀ ਆਇਆਂ ਨੂੰ ਜੀ ਸਾਰਿਆਂ ਨੂੰ ਜੀ।
ਸੋ ਤੁਹਾਡੇ ਨਾਲ ਜੋ ਪੂਰੀ ਟੀਮ ਹੈ, ਉਹਦਾ ਕਿੱਦਾਂ ਧੰਨਵਾਦ ਕਰਨਾ ਚਾਹੋ?
ਬਹੁਤ ਵੱਡਾ ਹਨਾ ਜੀ ਯੋਗਦਾਨ ਹੈ ਸਾਡੀ ਸਾਰੀ ਟੀਮ ਦਾ ਜੀ, ਜਿੰਨੇ ਵੀ ਖੜੇ ਆ ਹਨਾ ਜੀ, ਤੇ ਸਾਰੀ ਸੰਗਤ ਦਾ ਧੰਨਵਾਦ ਜੀ, ਸਾਰੇ ਨਗਰ ਨਿਵਾਸੀਆਂ ਦਾ ਧੰਨਵਾਦ ਜੀ।
ਸੋ ਅਸੀਂ ਦੇਖ ਰਹੇ ਹਾਂ ਕਿ ਮਾਤਾ ਜੀ ਵੀ ਸਾਡੇ ਨਾਲ ਆਏ ਨੇ ਤੁਹਾਡੇ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋ?
ਹਾਂਜੀ। ਹਨਾ ਉਹਨਾਂ ਦਾ ਹੀ ਆਸਰਾ ਜੀ ਹਨਾ ਵੀ ਚਲੋ ਇੱਕ ਸਹਿਯੋਗ ਹਨਾ ਵੀ ਹੱਥ ਸਿਰ ਤੇ ਹੈ, ਬਸ ਅਸੀਂ ਤਾਂ ਲੱਗੇ ਹੋਏ ਹੈ ਜੀ।
ਸੋ ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜਦੋਂ ਤੱਕ ਵੱਡਿਆਂ ਦਾ ਆਸ਼ੀਰਵਾਦ ਨਾ ਹੋਵੇ ਤਾਂ ਕੋਈ ਵੀ ਚੀਜ਼ ਸਫਲ ਨਹੀਂ ਹੋ ਸਕਦੀ।
ਸਫਲ ਨਹੀਂ ਹੋ ਸਕਦੀ, ਹਾਂਜੀ, ਕੋਈ ਵੀ ਚੀਜ਼ ਨੇਪਰੇ ਨਹੀਂ ਚੜ੍ਹ ਸਕਦੀ ਜਦ ਤੱਕ ਵੱਡਿਆਂ ਦਾ ਆਸ਼ੀਰਵਾਦ ਨਾ ਹੋਵੇ ਜੀ।
ਸੋ ਸਾਡੇ ਨਾਲ ਮੌਜੂਦ ਨੇ ਗੁਰਵਿੰਦਰ ਸਿੰਘ ਜੀ ਡੁਲਟ ਜੀ। ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਕੁਸ਼ਤੀ ਦੰਗਲ ਕਰਾ ਜਾ ਰਹੇ ਹੋ, ਸੋ ਕੀ ਕਹਿਣਾ ਚਾਹੋਗੇ?
ਸਾਨੂੰ ਇਹ ਜਿਹੜਾ ਕੁਸ਼ਤੀ ਦੰਗਲ ਨਾ ਸਟਾਰਟਿੰਗ ਸਾਡੇ ਫਾਦਰ ਸਾਹਿਬ ਨੇ ਕੀਤਾ ਸੀ ਅਤੇ ਉਹਨਾਂ ਦੇ ਨਕਸ਼ੇ ਕਦਮ 'ਤੇ ਚੱਲਦੇ ਅਸੀਂ ਵੀ ਉਹਨਾਂ ਦੇ ਰਾਹ 'ਤੇ ਚੱਲਦੇ ਕੁਸ਼ਤੀ ਦੰਗਲ ਕਰਾ ਰਹੇ ਹਾਂ। ਸਾਨੂੰ ਕੁਸ਼ਤੀ ਦੰਗਲ ਕਰਾਉਣ ਬਹੁਤ ਫਖਰ ਮਹਿਸੂਸ ਹੋ ਰਿਹਾ ਕਿ ਅਸੀਂ ਫਾਦਰ ਸਾਹਿਬ ਦੀ ਰਾਹ 'ਤੇ ਚੱਲ ਰਹੇ ਹਾਂ ਅਤੇ ਸਾਡੇ ਨਗਰ ਨਿਵਾਸੀ ਯਾਰ ਦੋਸਤ ਮਿੱਤਰਾਂ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ, ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਸੋ ਇਹ ਤੁਹਾਡਾ ਬਹੁਤ ਵੱਡਾ ਉਪਰਾਲਾ ਹੈ ਕਿ ਜੋ ਤੁਸੀਂ ਕੁਸ਼ਤੀ ਦੰਗਲ ਕਰਾ ਰਹੇ ਹੋ। ਸੋ ਅੱਜ ਦੀ ਜੋ ਨੌਜਵਾਨ ਪੀੜ੍ਹੀ ਹੈ, ਜਿਸ ਨੂੰ ਕਿ ਕਿਹਾ ਜਾ ਰਿਹਾ ਕਿ ਅੱਜ ਜੋ ਜੋ ਨੌਜਵਾਨ ਪੀੜ੍ਹੀ ਹੈ ਨਸ਼ਾ ਵੱਲ ਜਾ ਰਹੀ ਹੈ, ਸੋ ਉਸ ਦੇ ਲਈ ਇੱਕ ਬਹੁਤ ਵੱਡੀ ਸੇਧ ਮੰਨੀ ਜਾ ਰਹੀ ਹੈ। ਸੋ ਕੀ ਕਹਿਣਾ ਚਾਹੋ?
ਜੀ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਹੈ, ਤਕਰੀਬਨ ਅੱਸੀ ਪਰਸੈਂਟ ਨੌਜਵਾਨ ਨਸ਼ੇ 'ਤੇ ਲੱਗੇ ਹੋਏ ਹੈ। ਜਿਵੇਂ ਛਿੰਝ ਮੇਲਾ ਕਰਾਇਆ, ਐਵੇਂ ਹੋਰ ਕਬੱਡੀ ਦੇ ਵੀ ਹੁੰਦੇ ਹੈ। ਇਹ ਸਭ ਨੂੰ ਚਾਹੀਦਾ ਕਰਾਵੇ, ਨੌਜਵਾਨ ਨਸ਼ੇ ਤੋਂ ਦੂਰ ਰਹਿਣ, ਖੇਡਾਂ ਹੋਣਗੀਆਂ ਅਤੇ ਨੌਜਵਾਨਾਂ ਦਾ ਨਸ਼ੇ ਵੱਲ ਧਿਆਨ ਵੀ ਨਹੀਂ ਜਾਵੇਗਾ।
ਸੋ ਜਿੱਦਾਂ ਕਿ ਤੁਸੀਂ ਕਹਿੰਦੇ ਹੋ ਕਿ ਜੋ ਇਹੋ ਜਿਹੇ ਉਪਰਾਲੇ ਆ ਤੋਂ ਹਰ ਹਰ ਪਿੰਡ, ਹਰ ਸ਼ਹਿਰ ਵਿੱਚ ਹੋਣੇ ਚਾਹੀਦੇ।
ਬਿਲਕੁਲ ਜੀ, ਹਰ ਸ਼ਹਿਰ, ਹਰ ਪਿੰਡ, ਤਕਰੀਬਨ ਤਕਰੀਬਨ ਸਾਰੇ ਹੀ ਹੋਣੇ ਚਾਹੀਦੇ।
ਧੰਨਵਾਦ ਵੀਰ ਜੀ।
Thank you ਜੀ।
ਸੋ ਅੱਜ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ ਸਾਡੇ ਵੀਰ ਜੀ ਗੁਰਵਿੰਦਰ ਸਿੰਘ ਡੁੱਟ ਵੱਲੋਂ, ਸੋ ਕੀ ਕਹਿਣਾ ਚਾਹੋਗੇ?
ਇੱਥੇ ਧੀ ਨਾ ਮਾਰ ਦੇ, ਨਾ ਮਾਰ ਦੇ।
ਬਹੁਤ ਖੁਸ਼ੀ, ਮੈਨੂੰ ਆਪਣੇ ਬੱਚਿਆਂ ਪਰ ਮਾਣ ਹੈ, ਬਹੁਤ ਖੁਸ਼ੀ ਹੈ।
ਲੈ ਹਰਸ਼ਿਤਾ ਪਪੜੋਸੇ ਵਾਲੀ ਜੇਤੂ ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ, ਤਾੜੀਆਂ ਦੇ ਲਈ ਬਹੁਤ ਸਾਰਾ ਪਿਆਰ ਸਤਿਕਾਰ ਹੈ ਇਸ ਬੱਚੀ ਨੂੰ, ਤਾੜੀਆਂ
ਆਪਣੇ ਪਿਤਾ ਜੀ ਨੂੰ, ਆੜੇ ਪਾਪਾ ਜੀ ਨੂੰ ਯਾਦ ਕਰਿਆ ਉਹਨਾਂ ਨੇ।
ਸੋ ਇਹ ਚੰਗਾ ਉਪਰਾਲਾ ਮੰਨਦੇ ਜਿੱਕਣ ਕਿ ਨੌਜਵਾਨ ਪੀੜ੍ਹੀ ਅੱਜ ਨਸ਼ਾ ਜਾ ਰਹੀ ਹੈ, ਜੋ ਚੰਗੀ ਸੇਧ ਹੈ।
ਮਾਰ ਦਿਓ ਜੀ। ਇਹ ਨੈਸ਼ਨਲ ਪੱਧਰ ਤੇ ਗੋਲਡ ਮੈਡਲ ਜੇਤੂ ਹੈ, ਜਿੱਦਾਂ ਸਾਡੇ ਵੀਰ ਨੇ ਦੱਸਿਆ ਹੈ।
ਹਾਂਜੀ।
ਉਧਰ ਮੋਤੀ ਵੀਰ ਦਾ ਵੀ।
ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਆਪਣਾ ਸ਼ੁਭ ਨਾਮ?
ਸਤਿ ਸ੍ਰੀ ਅਕਾਲ। ਮੇਰਾ ਗੁਰਚਰਨ ਕੌਰ।
ਸੋ ਗੁਰਚਰਨ ਕੌਰ ਜੀ, ਅੱਜ ਸਾਡੇ ਜੋ ਵੱਡੇ ਵੀਰ ਜੀ ਗੁਰਜੀਤ ਗੁਰਵਿੰਦਰ ਸਿੰਘ ਡੁੱਟ ਜੀ।
ਅਸੀਂ ਬਹੁਤ ਖੁਸ਼ ਹਾਂ ਜੀ, ਸਾਡੇ ਬੱਚੇ ਹੈ, ਮੈਂ ਤਾਈ ਲੱਗਦੀ ਹਾਂ ਉਹਨਾਂ ਦੀ।
ਅੱਛਾ ਜੀ।
ਹਾਂ ਹਾਂ
ਸੋ ਕੀ ਮੰਨਦੇ ਹੋ ਕਿ ਇਹੋ ਜਿਹੇ ਜੋ ਪ੍ਰੋਗਰਾਮ ਹੈ ਕਰਾਉਣੇ ਚਾਹੀਦੇ, ਕਿ ਉਹਨਾਂ ਆਪਣੇ ਨੌਜਵਾਨ ਅੱਜ ਕੱਲ੍ਹ ਨਸ਼ਾ ਵਿੱਚ ਜਾ ਰਹੇ ਆ, ਉਹਨਾਂ ਲਈ ਇੱਕ ਚੰਗੀ ਸੇਧ ਮੰਨਿਆ ਜਾਂਦਾ ਹੈ?
ਹਾਂ ਹਾਂ ਹਾਂ, ਬਹੁਤ ਅੱਛੀ ਹੈ ਇਹ ਗੱਲ ਜਿਹੜੀ ਕਰ ਰਹੇ ਬੱਚੇ। ਹੈਂ, ਨੌਜਵਾਨ ਪੀੜ੍ਹੀ ਬਚੀ ਰਹੂਗੀ ਨਸ਼ਿਆਂ ਤੋਂ। ਹਾਂ ਹਾਂ
ਸੋ ਅੱਗੇ ਨੂੰ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਤੁਹਾਡੇ ਕਹਿਣ?
ਹਾਂ ਹਾਂ, ਜ਼ਰੂਰ ਹੋਣੇ ਚਾਹੀਦੇ। ਹਾਂਜੀ ਹਾਂ।
ਧੰਨਵਾਦ ਜੀ।
ਸਤਿੰਦਰ ਗਿੱਲ ਸਾਹਿਬ ਜਿਹਦੇ ਸ਼੍ਰੋਮਣੀ ਅਕਾਲੀ ਦਲ ਤੋਂ ਬੁਲਾਰਾ ਵੀ ਸਾਡੇ ਦਰਮਿਆਨ ਜਿਹੜਾ ਆਏ ਹੈ, ਵਿਸ਼ੇਸ਼ ਤੌਰ ਤੇ ਸਾਡੇ ਉਹਨਾਂ ਦੇ ਵੀ ਅਸੀਂ ਸਵਾਗਤ ਕਰਦੇ ਹਾਂ ਕਿ ਜੀ ਆਇਆਂ ਨੂੰ welcome ਕੀਤਾ ਜਾ ਰਿਹਾ ਹੈ। ਨਿੱਘੀ ਜੀ ਆਇਆਂ ਨੂੰ ਆਖਾਂਗੇ ਆਪਾਂ। ਸਤਿੰਦਰ ਸਿੰਘ ਜੀ ਗਿੱਲ ਸਾਡੇ ਦਰਮਿਆਨ ਜਿਹੜੇ ਆਏ, ਜੋ ਕਿ ਬੁਲਾਰੇ ਨੇ ਸ਼੍ਰੋਮਣੀ ਦੇ ਨਾਲ ਆਪਣੀ ਟੀਮ ਦੇ ਨਾਲ ਅੱਜ ਦੇ ਇਸ ਕੁਸ਼ਤੀ ਦੰਗਲ ਦੇ ਵਿੱਚ ਪੁੱਜੇ ਹੈ। ਅਸੀਂ ਨਿੱਘੇ ਜੀ ਆਇਆਂ ਨੂੰ ਆਖਾਂਗੇ। ਪਰ ਇਧਰ ਗੌਰਵ ਤੇ ਸਚਿਨ ਦੇ ਦਰਮਿਆਨ, ਗੌਰਵ ਚੀਮਾ ਤੇ ਸਚਿਨ ਪਪੜੋਹੀ ਦੇ ਦਰਮਿਆਨ ਲਾ ਦੇਖਾਂਗੇ ਵੀ ਕਿਹੜਾ ਜੇਤੂ ਰਹੇਗਾ, ਇਹ ਕਿਹੜਾ ਕਰੇਗਾ ਕਮਾਲ ਹੈ ਕਿਹੜਾ। ਬੱਲੇ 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 ਬੱਲੇ, ਆਓ ਵਾਹ ਸੋਹਣੇ ਵਾਹ ਚੋਬਰਾ, ਕਿ ਗੱਡੀ ਆ ਗਈ ਸਟੇਸ਼ਨ ਤੇ।
ਹਾਂਜੀ, ਬਾਬਲਾ ਮੈਨੂੰ ਮਾਹੀਆ ਵੇਖਣ ਦੇ। ਉਧਰ ਸਾਡੇ ਦਰਮਿਆਨ ਸਤਿੰਦਰ ਸਿੰਘ ਜੀ ਗਿੱਲ ਸਾਹਿਬ ਰਚੇਚੇ।
ਸਤਿ ਸ਼੍ਰੀ ਅਕਾਲ ਗਿੱਲ ਸਾਹਿਬ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸੋ ਅੱਜ ਪਿੰਡ ਬੱਲੋ ਮਾਜਰਾ ਵਿੱਚ ਪਹੁੰਚੇ ਹੋ, ਸੋ ਕੁਸ਼ਤੀ ਦੰਗਲ ਚੱਲ ਰਿਹਾ ਹੈ, ਸੋ ਕੀ ਕਹਿਣਾ ਚਾਹੋ?
ਪਹਿਲਾਂ ਤੇ ਵਧਾਈ ਦੇਣਾ ਜੀ ਮੈਂ ਸਰਦਾਰ ਅਮਰੀਕ ਸਿੰਘ ਹੋਣਾ ਦੀ ਯਾਦ ਦੇ ਵਿੱਚ ਉਹਨਾਂ ਦੇ ਦੋਵੇਂ ਸਾਹਿਬਜ਼ਾਦਿਆਂ ਨੇ, ਸੁਪੁੱਤਰਾਂ ਨੇ ਜਿਹੜਾ ਕੁਸ਼ਤੀ ਦਾ ਪ੍ਰੋਗਰਾਮ ਰੱਖਿਆ। ਬੜੀ ਖੁਸ਼ੀ ਮਾਣ ਵਾਲੀ ਗੱਲ ਹੈ ਵੀ ਇੱਕ ਤੇ ਸਾਡੀ ਮਾਂ ਖੇਡ ਹੈ, ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਰੱਖਦੀ ਹੈ, ਸਿਹਤ ਆਪਣੀ ਕਾਇਮ ਰੱਖਣੀ, ਖੁਰਾਕਾਂ ਖਾਣੀਆਂ, ਜਿਸ ਕਰਕੇ ਪੰਜਾਬ ਜਾਣਿਆ ਜਾਂਦਾ ਸੀ। ਸੋ ਬੜੀ ਖੁਸ਼ੀ ਹੁੰਦੀ ਜੱਗੀ ਵਰਗੇ ਤੇ ਗੁਰਮਿੰਦਰ ਜੀ ਵਰਗੇ ਇਹਨਾਂ ਨੇ ਉਪਰਾਲਾ ਕੀਤਾ। ਅਸੀਂ ਕਈ ਅ, ਟੂਰਨਾਮੈਂਟ ਹੋਰ ਵੀ ਬੜੇ ਹੁੰਦੇ ਆ, ਠੀਕ ਆ, ਮੈਂ ਕਿਸੇ ਦੀ ਨਿੰਦਾ ਨਹੀਂ ਕਰਦਾ, ਪਰ ਖਾਸ ਕਰਕੇ ਕੁਸ਼ਤੀ ਦੰਗਲ ਜਿਹੜਾ ਇਹ ਸਾਡੇ ਇਲਾਕੇ 'ਚ ਮੇਰਾ ਖਿਆਲ ਨਵੇਕਲੀ ਪਹਿਲ ਹੈ। ਪਹਿਲਾਂ ਇੰਨੇ ਨਹੀਂ ਸਾਡੇ ਹੁੰਦੇ ਸੀ, ਜ਼ਿਆਦਾ ਤੇ ਕਬੱਡੀ ਦੇ ਟੂਰਨਾਮੈਂਟ ਹੀ ਹੁੰਦੇ ਆ, ਪਰ ਜਿਹੜੀ ਇਹਨਾਂ ਨਵੇਕਲੀ ਪਹਿਲ ਕੀਤੀ ਹੈ, ਬੜੀ ਅੱਛੀ ਗੱਲ ਹੈ। ਮੁੰਡੇ ਸਿਹਤ ਵੱਲ ਵੀ ਧਿਆਨ ਦਿੰਦੇ ਆ, ਦੇਖ ਕੇ ਬੜੀ ਖੁਸ਼ੀ ਹੁੰਦੀ ਹੈ। ਸੋਹਣੇ ਸਰੀਰ ਹੈ, ਪੱਟ ਹੈ, ਡੌਲੇ ਦੇਖ ਕੇ ਆਪਣਾ ਵੀ ਜੀ ਕਰਦਾ।
ਸੋ ਜਿੱਥੇ ਕਿ ਅੱਜ ਕੱਲ੍ਹ ਆਪਣੇ ਬਜ਼ੁਰਗ ਨੂੰ ਲੋਕ ਕਈ ਵਾਰ ਜੋ ਨੌਜਵਾਨ ਪੀੜ੍ਹੀ ਨਹੀਂ ਪੁੱਛਦੀ, ਪਰ ਗੁਰਵਿੰਦਰ ਸਿੰਘ ਤੇ ਜੱਗੀ ਜੀ ਵੀਰ ਜੀ ਜੋ ਸਾਡੇ ਨੇ, ਸੋ ਆਪਣੇ ਪਿਤਾ ਦਾ ਨਾਮ ਵੀ ਨਾਲ ਜੋ ਰੋਸ਼ਨ ਕਰ ਰਹੇ ਹੈ, ਸੋ ਕੀ ਕਹਿਣਾ ਚਾਹੋਗੇ ਨਾਲ?
ਦੇਖੋ ਜੀ, ਖਾਨਦਾਨੀਆਂ ਦੀ ਪਹਿਚਾਣ ਇੱਥੋਂ ਹੀ ਹੁੰਦੀ ਹੈ। ਬਜ਼ੁਰਗਾਂ ਦੀ ਸਿਹਤ, ਮਾਂ ਦਾ ਆਸ਼ੀਰਵਾਦ, ਇਹ ਦੋਵੇਂ ਭਰਾਵਾਂ ਤੇ ਹੈ। ਐਂਡ ਠੀਕ ਹੈ, ਔਲਾਦ ਆਪਣੇ ਮਾਂ ਪਿਓ ਨੂੰ ਸਦਾ ਹੀ ਸਾਰੇ ਹੀ ਪਿਆਰ ਕਰਦੇ ਨੇ, ਪਰ ਆਪਣੀ ਬਾਪ ਦੇ ਯਾਦ ਵਿੱਚ ਉਪਰਾਲਾ ਕਰਨਾ, ਦੇਖੋ ਇਲਾਕੇ ਆਲੇ ਦੁਆਲੇ ਦੇ ਸਾਰੇ ਮੌਤ ਵੀ ਮੌਤ ਵੀਰ ਜਿਹੜੇ ਸਰਪੰਚ ਹੈ, ਨੌਜਵਾਨ ਵੀ ਇਕੱਠ ਹੀ ਦੇਖੋ ਕਿੰਨਾ, ਸੋ ਬੜੀ ਖੁਸ਼ੀ ਵਾਲੀ ਗੱਲ ਹੈ। ਬੜੀ ਵਧਾਈ ਦਿੰਦਾ ਇਹਨਾਂ ਨੂੰ। ਇਹੋ ਜਿਹੇ ਉਪਰਾਲੇ ਸਦਾ ਹੀ ਇਹਨਾਂ ਹੁੰਦੇ ਰਹਿਣ ਤੇ ਮਹਾਰਾਜ ਇਹਨਾਂ ਤੇ ਮਿਹਰ ਭਰੇ ਹੱਥ ਰੱਖੇ, ਇਹਨਾਂ ਤੇ, ਪਰਿਵਾਰ ਤੇ, ਸੰਗਤ ਤੇ, ਸਾਰਿਆਂ ਤੇ। ਬੜੀ ਖੁਸ਼ੀ ਹੁੰਦੀ ਹੈ।
ਧੰਨਵਾਦ ਜੀ।
ਬਹੁਤ ਮਿਹਰਬਾਨੀ।